Jotijotsaroophar, ਜੋਤੀ aatma, ਜੋਤ parmatma, ਸਰਬ aatma ਦਾ parmatma ਜੋਤ ਸਰੂਪ ਹੈ। ਸਰਬ aatma ਦਾ ਜਿਹੜਾ parmatma, ਸਾਰੀਆਂ ਹੀ aatma, ਜਿਤਨੀਆਂ ਹੀ aatma ਨੇ, ਜਿਤਨੀ ਵੀ ਰਚਨਾ ਆ, ਜਿਤਨੀਆਂ ਵੀ ਆਤਮਾਵਾਂ ਨੇ, ਸਾਰੀਆਂ ਹੀ ਆਤਮਾਵਾਂ ਦਾ parmatma ਇੱਕ ਆ ਔਰ ਜੋਤ ਸਰੂਪ ਆ। ਆਪ ਹੀ ਆਪਣੀ ਕਿਰਪਾ ਕਰਦਾ, ਕਿਰਪਾ ਕਿਸੇ ਤੋਂ ਮੰਗ ਕੇ ਨਹੀਂ ਅੱਗੇ ਕਰਨੀ, ਆਪ ਹੀ ਆਪਣੀ ਕਿਰਪਾ ਕਰਦਾ, ਆਪਣੀ ਕਿਰਪਾ ਆਪ ਕਰਦਾ। ਏਕਾ ਦੇਣਾ ਧੁਰ ਦਾ ਵਰ, ਏਕਾ ਜਿਹੜਾ ਧੁਰ ਦਾ ਵਰ ਦੇਣ ਵਾਲਾ ਆਪ ਆ ਇੱਕ। ਨੇਕਲੰਕ ਨਰੈਣ ਨਰ, ਨੇਕਲੰਕ ਆ, ਕੋਈ ਕਲੰਕ ਨਹੀਂ, ਸਾਰਿਆਂ ਨਰਾਂ ਦਾ ਮਾਲਕ ਆ, ਨਰੈਣ ਨਰ ਆ, ਔਰ ਜਿਸ ਨੂੰ ਕੋਈ ਕਲੰਕ ਨਹੀਂ ਗਾ, ਨੇਕਲੰਕ ਆ, ਕਲੰਕ ਰਹਿਤ ਆ, ਕੋਈ ਕਲੰਕ ਨਹੀਂ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਮਹਾਰਾਜ ਹੈ, ਸਾਰਿਆਂ ਦਾ ਪਾਤਸ਼ਾਹ, ਸਾਰਿਆਂ ਦਾ ਸ਼ਹਿਨਸ਼ਾਹ ਹੈ। ਸ਼ੇਰ ਸਿੰਘ ਆ, ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਆ। ਆਪੇ ਹੀ nirgun ਆ ਤੇ ਆਪੇ ਹੀ sargun ਆ। ਇਹ ਨਹੀਂ ਕਿ nirgun ਰੂਪ ਆ ਤੇ sargun ਰੂਪ parmatma ਨਹੀਂ ਗਾ। ਸ਼ੇਰ ਸਿੰਘ ਸਮਰੱਥ ਤਾਕਤ ਜਿਹੜੀ ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਆ ਅਕਾਲ ਪੁਰਖ, ਆਪੇ ਹੀ nirgun ਨੇ, ਜੋਤ ਸਰੂਪ ਨੇ ਔਰ ਆਪੇ ਹੀ sargun ਨੇ, ਔਰ ਬਾਵਨ ਸਾਲ sargun ਹੋ ਕੇ ਖੇਲਾਂ ਖੇਲੀਆਂ। ਔਰ ਸ਼ੇਰ ਸਿੰਘ ਜੀ ਦਾ ਨਾਮ ਆ ਰਿਹਾ ਜਕਾਰੇ ਦੇ ਵਿੱਚ, sargun ਸਾਕਾਰ ਸਰੂਪ ਪਰਮੇਸ਼ਵਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਨਕਪੁਰ ਵਾਸੀ ਬਾਪੂ ਤੁਰਲੇ ਵਾਲੇ ਦਾ ਨਾਮ ਨਾ ਆ, ਨਾ ਕਿ ਕੋਈ ਔਰ ਕਿਸੇ ਦਾ ਨਾਮ ਆ ਰਿਹਾ। ਇੱਥੇ ਜਿਹੜੇ ਭਰਮ ਭੁਲੇਖੇ ਪਾਏ ਜਾਂਦੇ। ਪਰਮੇਸ਼ਰ ਤੱਤ ਕਰਕੇ ਵੀ, ਪਰਮੇਸ਼ਰ ਤੱਤ ਕਰਕੇ ਵੀ ਸਮਰੱਥ ਆ। ਜਿਹੜਾ ਪ੍ਰਭੂ ਆ ਨਾ, ਜੋਤ ਸਰੂਪ ਸਮਰੱਥ ਆ, ਔਰ ਜੋਤ ਸਰੂਪ ਪ੍ਰਭੂ ਜਦੋਂ ਦੇਹ ਧਾਰਨ ਕੀਤੀ ਤੇ ਪ੍ਰਭੂ ਤੱਤ ਕਰਕੇ ਵੀ ਸਮਰੱਥ ਆ, ਤੇ ਸਮਰੱਥ ਕਰਕੇ ਹੀ ਜਿਹੜਾ ਆ ਆਪਣੇ ਨਾਂ ਦੀ ਮੋਹਰ ਲਾਈ ਆ ਕਿ ਮੈਂ ਸਮਰੱਥ ਹਾਂ, ਔਰ ਆਪੇ nirgun ਆ ਔਰ ਆਪੇ sargun ਆ। ਸੋ ਪਰਮੇਸ਼ਰ ਤੱਤ ਕਰਕੇ sargun ਕਰਕੇ ਵੀ ਸਮਰੱਥ ਆ, ਆਪੇ nirgun ਆਪੇ sargun ਆ। ਵਿਸ਼ਨੂੰ ਰੂਪ ਹੋ ਕੇ ਸਾਰਿਆਂ ਦੀ ਹੀ ਪਾਲਣਾ ਕਰਨ ਵਾਲਾ, ਵਿਸ਼ਨੂੰ ਭੰਡਾਰੀ ਦੀ ਵੀ ਪਾਲਣਾ ਕਰਨ ਵਾਲਾ, ਵਿਸ਼ਨੂੰ ਦਾ ਵੀ ਵਿਸ਼ਨੂੰ ਆ ਔਰ ਵਿਸ਼ਨੂੰ ਭੰਡਾਰੀ ਦੀ ਵੀ ਪਾਲਣਾ ਕਰਨ ਵਾਲਾ, ਭਗਵਾਨ ਰੂਪ ਹੋ ਕੇ ਸਦਾ ਹੀ ਰਹਿਣ ਵਾਲਾ, ਕਦੇ ਨਾ ਨਾਸ ਹੋਣ ਵਾਲਾ। ਜਿਤਨੇ ਵੀ ਖੰਡ ਬ੍ਰਹਮੰਡ ਗਗਨ ਗਗਨੰਤਰ ਜਿਮੀ ਅਸਮਾਨ ਹੈ, ਜਿਤਨੀ ਵੀ ਰਚਨਾ ਹੈ, ਸਾਰਿਆਂ ਨੂੰ ਆਪਣੇ ਘੇਰੇ ਦੇ ਵਿੱਚ ਰੱਖਿਆ ਹੋਇਆ। ਔਰ ਭਗਵਾਨ ਰੂਪ ਹੋ ਕੇ ਕਦੇ ਨਾ ਨਾਸ ਹੋਣ ਵਾਲਾ, ਅੰਤ ਦੇ ਅੰਤ ਤੱਕ ਰਹਿਣ ਵਾਲਾ। ਸਭ ਦਾ ਲੈਣ ਵਾਲਾ ਜਾਇਜ਼ਾ, ਕਿ ਸਾਰਿਆਂ ਦਾ ਹੀ ਜਾਇਜ਼ਾ ਲੈਣ ਵਾਲਾ ਤੂੰ ਆ, ਸਾਰਿਆਂ ਦੀ ਹੀ ਜਾਂਚ ਪੜਤਾਲ ਕਰਨ ਵਾਲਾ ਤੂੰ ਆ। ਜਾਇਜ਼ਾ ਹੁੰਦਾ ਜਾਂਚ।